ਤੇ ਅੱਜ ਦਾ ਜੋ ਪੀਸੀ ਹੈਗੀ ਆ ਸਾਡੇ ਉਹਨੂੰ ਅਜੇ ਹੋਰ ਕੀਤੀ ਗਈ ਹੈਗੀ ਹੈ ਪਰਸਨਲੀ ਮੇਰੇ ਵੱਲੋਂ ਤੇ ਬਿਫੋਰ ਆਈ ਸਟਾਰਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਸਾਰੇ ਜਾਣਿਆ ਜਾਣਦੇ ਨੇ ਸੱਜ ਪਸ ਕੁਝ ਮੈਨੂੰ ਲੱਗਦਾ ਕਿ ਨੀਅਰ ਫੇਸਸ ਦੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਹੋਈ ਕੰਫਰੰਸਨ ਜਿਹੜੀ ਸਰਦੀ ਪਟਿਆਲੇ ਤੋਂ ਹੋਈ ਸੀ ਤੇ ਐਮ.ਡੀ ਸਰਦੀ ਪੀ.ਜੀ. ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਮ ਸੁਪਰ ਸਪੈਸ਼ਲਟੀ ਵੀ ਜਾਣਾ ਪਿਆ ਤੇ ਜਿੰਨਾ ਸੀ ਮੈਂ ਹੁਣ ਪੋਲਿਟੀਕਲ ਕਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਫਿਰ ਇੰਡ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਜੁੜੇ ਹੋਏ ਨੇ ਤੇ ਪਾਰਟੀ ਸੇਵਾ ਲਈ ਪਾਰਟੀ ਦੇ ਤਰੱਕੀ ਲਈ ਅਸੀਂ ਕੰਮ ਕਰ ਰਹੇ ਆਪਾਂ ਤੇ ਸਤਾਰਜ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਹਰਤਾ ਸ਼ੰਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਉਹਨਿਛਲੀ ਸਾਡੀ ਸੇਵਾ ਲਗੀ ਪਾਰਟੀ ਵੱਲੋਂ ਲੋਕ ਸਭਾ ਚਾਰ ਪਰਲੰਡੀ ਤੇ 22 ਵੀ ਅਸੀਂ ਸ਼ਹਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ੰਤਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲਗੇ ਸੀ ਤੇ ਬਿਰਾਪੁਰਾ ਨਾਮ ਬਕਰ ਜੋਸੀਂ ਬਦਨਾ ਬਦਨ ਪਰਿਵਾਰ ਤੋਂ ਅਸੀਂ ਹੈਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20 ਸਾਲ ਹੋ ਗਏ ਗੱਲ ਨੂੰ ਉਥੇ ਸ਼ਾਹਪੁਰ ਆਪਣਾ ਹਸਪੀਟਲ ਚ ਨਾਲ ਦੇਰਵੇਦਪੁਰ ਜੋਤ ਹਸਪੀਟਲ ਕਾਰਡਿਕ ਸੈਂਟਰ ਤੇ ਹਿੰਦੀ ਦੇ ਦਿੱਤੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਰੁਦਾਰ ਆ ਕਿਹੋ ਜਿਹਾ ਰੂਪ ਹੈਗਾ ਤੇ ਜਿਹੜੇ ਹੁਣ ਅਸੀਂ ਆਪਾਂ ਮੇਲਬੁੱਧੇ ਜਿਸੀਂ ਆਪਾਂ ਇਹ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਰ ਲੈਚਰ ਅਸੀਂ ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ बंद हो चुकी है तो मैं पैनिंग की गल करूंगा मैं जो कंपेन बंद होने जिस दिन कंपेन बंद हुई तो उस दिन ही एक कुछ फोटोग्राफ्स कुछ मैसेजेस सोशल मीडिया से सर्कुलेट तो जलों असी देखा ਬڑا ਮਨ ਨੂੰ ਤਕੜਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਿਹੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਇਆ ਤੇ ਮੈਂ ਗੱਲ ਕਰ ਰਿਹਾ ਕਿ ਇੱਕ ਇਰਵਲੈਂਡ ਪਾਰਟੀ ਉਹਨਾਂ ਦੇ ਇਰਵਲੈਂਡਿਕ ਲੀਡਰ ਤੇ ਇੱਕ ਇਰੈਲੇਵੈਂਟ ਇੱਕ ਇਸ਼ੂ ਜੋ ਉੱਨ ਚੱਕਿਆ ਹੈਗਾ ਲક્ષ્ય ਦੇ ਤਾਲਵੀਰੂ ਦੇਖਦੇ ਹੋਏ ਆਵਾਦੀ ਪਾਰਟੀ ਦੀ ਜਿਹੜੀ ਉਥੋਂ ਇੱਕ ਇੱਕ ਵੱਡੀ ਲੀਡਰ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੁਨੀਲ ਵਾਜਿ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇਹ ਕਿ ਮਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਦਿੱਕਾ ਜਨਾ ਇੱਕ ਉਹ ਰਾ ਕੀ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਰਨਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆਈ ਜਿਹੜੇ ਸ਼ਖਸਾਂ ਨੂੰ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਉਲੋਂ ਪਹਿਲਾ ਹੀ ਆਪਣੀ ਸਰਕਾਰ ਰੰਦੇ ਹੋਏ ਐਸਪੀ ਪਾਈਚਾਰੇ ਤੇ ਦਲਿਤ ਪਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਨਉਮ ਦੇ ਹੱਥ ਪਰਲੇ ਕੁਛ ਨਹੀਂ ਹੈਗਾ ਸਾਡੇ ਆਮ ਆਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय एमएलए सहबानो जयसी गल कर लीजिए लालचंद जी दी बलकार जी दी तो हुन जो मेनू टारगेट ਕੀਤਾ ਗਿਆ मैं कहूंगा कि एक सोची समझी एक एक चाल ऐसी चालਾਂ ਦੇ ਲੀਡਰਾਂ ਨੂੰ ਮoi ਅੰਮ੍ਰਿਤ ਲੇ ਮੰਤਰੀ ਸਰਵਾਨ ਨੂੰ ਕਿਦਾ ਸੀ ਟਾਰਗੇਟ ਕਰਤੀ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ ਐਸੀ ਪੰਜ ਚਾਰੇ ਦਰਦ ਪੰਜ ਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਜੋ ਅਸੀਂ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚੋਂ ਜੋ ਰਾਖਾ ਕਰ ਨੂੰ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਵੀ ਇਹ ਕਿਉਂ ਅੱਗੇ ਨੂੰ ਬਾਦਰੇ ਨੇ ਅੱਗੇ ਉਤਰ ਕੇ ਕਾ ਦੇਗੇ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚੌਂਦਰੀ ਕੋਈ ਗੱਲ ਨਹੀਂ ਮੇਰਾ ਪੋਲੀਟਿਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜਿਹੜਾ ਅੱਜ ਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸਰਮੁਨਾਥ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈ ਜੀ ਹਾਂ ਤੇ ਮੈਂ ਕਦੀ ਨਹੀਂ ਸੋਚਿਆ ਸੀ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਨੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਹੋ ਉਹ ਕਿਸੇ ਦੀ ਤੀਜਾ ਕਿਸ ਦੀ ਪੈਲ ਆ ਕਿਸ ਦੀ ਵਾਹ ਹੋਵੇਗੀ ਉਹ ਉਹ ਨੂੰ ਜਾਣਦੇ ਵੀ ਨਹੀਂ ਹੋਣਗੇ ਵੀ 25 ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਤੁਸੀਂ ਇਹਦਾ ਸਰਪ੍ਰੇਟ ਕਰ ਰਹੇ ਹੋ ਜਿਸ ਦਾ ਕਿਸੇ ਤਰ੍ਹਾਂ ਜਵਾਬ ਨਹੀਂ ਇਹ ਤੋਂ ਹੁਮਾਨ ਹੈਗਾ ਇੱਕ ਮਾਰੀ ਜਾਤੀ ਦਾ ਔਰਤ ਜਾਤੀ ਦਾ ਉਸ ਸਖਸੀਅਤ ਇਹੋ ਜੀ ਮਾਨਸਿਕਤਾ ਹੋਏਗੀ ਜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਨਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਨਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਨਾਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇ ਦੇ ਕਿ ਇਹ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੈਟਫਾਰਮ ਤੇ ਖਾਸ ਕਰਕੇ ਲੇਡੀਆਂ ਜਾਂ ਔਰਤਾਂ ਜਿਹੜਾ ਉਹਨਾਂ ਦਾ ਰਾਜਨੀਤਿਕ ਕਦ ਚ ਵਾਦਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਵਾਰਕ ਦਿੰਦਾ ਤੇ ਮੈਂ ਇਹੋ ਜਿਹੇ ਬਹੁਤ ਬਹੁਤ ਵਾਰਕ ਦਿੰਦਾ ਉਹਨਾਂ ਨੂੰ ਇਸ ਐਸੋ ਸੋਚ ਦੇ ਮਾਲਕ ਨੇ ਜਿਹੜੇ ਕਹਿੰਦਾ ਅੰਦਰ ਕੀ ਸਭ ਇਹ ਇਥੋਂ ਦੀ ਜ਼ੱਦੀ ਪਾਰਟੀ ਨਹੀਂ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਵਿਸਾਇਟ ਇਹੋ ਜਿਹਾ ਸਨਮਾਨ ਅਸੀਂ ਕੋਣਾ ਉਹ ਆਪਣੇ ਆਵਾਵਾ ਪਹਿਨਾਤੀਆਂ ਵਾਸਤੇ ਅਸੀਂ ਪਾਲਦੇ ਆਪ कोई है जवाब उन्होंने न्यूज के मैं कहूंगा कि बहुत बड़ी ठेस पहुंची आरत जाति ऐसी समाज ऐसी भाईचारे को ईवन सा जी मेडिकल फैकल्टी हैगी मेडिकल फॉटेबिलिटी हैगी या है। कि वो ऐहोजिया हरकता ऐहोजिया सादशा सिर्फ खबरांस रैल रह नहीं करने के लिए वो ना कोई स्टडी करते हैं कि वो लेवल इस लेवल पे इस लेवल पे आ आजम क्यों हलांकि मेरा मेरा कोई मानवीय सिया जानता है जान थे रेस्पॉन्सिव करने ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹ ਮੇਰੇ ਕੋਲ ਦੋ ਬੱਚੇ ਨੇ ਇੱਕ 5 ਇਅਰ ਓਲਡ ਇੱਕ 3 ਇਅਰ ਓਲਡ ਗਰਲ ਹੈ ਐਂਡ ਉਹਨਾਂ ਦੇ ਮਨ ਤੇ ਕੀ ਵਿਚ ਵੀ ਕੋਈ ਦੱਸੋ ਪਰ ਕੀ ਤੁਸੀਂ ਸ਼ਰਿਆਮ ਖੋਰਿਆ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਤੋਂ ਸੁਨੇਹਾ ਲਾ ਰਹੇ ਹੋ ਇਹ ਇਹ ਵੀ ਤਾਂ ਸਾਡੀਆਂ ਤੋਂ ਵੀ ਹੋਵੇ। ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ। ਕੋਈ ਮੁੰਡਿਆਂ ਦੀ ਗੱਲ ਕਰੋ ਤੁਸੀਂ। ਕਿਉਂ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਬਣ ਜਾਣਾ ਤੁਸੀਂ? ਉਹ ਤੇ ਸਿੱਧੀ ਵੀ ਪਰਸਨਲ ਲਾਈਫ ਨਹੀਂ ਹੈ। ਅਸੀਂ ਕਿੱਥੇ ਖੜੇ ਆਂ? ਅਸੀਂ ਕਾਹਦੇ ਲੜਾਈ ਲੱਗ ਰਹੇ ਆ ਪਾ ਦੱਸੋ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਉਹ ਕੰਮ ਕਰਦੇ ਨੇ ਕੀ ਹੈ ਇਹ ਤਾਂ ਅੰਤਲੇ ਸੇਖੀਤਾਰ ਨੇ ਇਹ ਗੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜੇ ਸਿੱਧੀ ਆਪਾਂ ਅੱਜ ਆਪਾਂ ਉਹਦੇ ਇਤਿਹਾਸ ਨੂੰ ਇਦਾਂ ਲੋ ਵੀ ਆਓ ਸੋ ਬੜੇ ਹੀ ਖੁਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗ ਸਾਡੇ ਸਾਰਿਆਂ ਲਈ ਤਸਵੀਰ ਪੜੇ ਲਿਖੇ ਹੋ ਤੁਸੀਂ ਵੀ ਡੀਬੇ ਕੀਤੀ ਹੈਗੀ ਆ ਤੇ ਮੈਨੂੰ ਸਮਝਦਾ ਕਿ ਜਿੰਨਾ ਮਨ ਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਸਾਡੇ ਦੌਰ ਲਈ ਹੋਈ ਸੀ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਆ ਆਪਾਂ ਮੈਂ ਇਹੀ ਟਰੋਂਗ ਹੈ ਜੀ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਰ ਦੇ ਸਮਾਜ ਦੇ ਐਮਐਲਏ ਸਬੰਤਰੀ ਨੂੰ ਸਿ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 कि आज तो मे रमजोर ने सिर दिन मैं बड़े दुखी हिरदे मैं बैठा इतने मेरे नोल बहुत घट गल करी बहुत नाप तोड़ के असी गल करी तो यू कैन अंडरस्टैंड कि अने दुखी है मेरा परिवार कि दुखी है जेडे साढ़े जाने ने ਉਹ ਕਿਵੇਂ ਦੁੱਤੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਸਿਰਹੀ ਕੰਮ ਕਰ ਰਹੇ ਰਹਿ ਗਏ ਕਿਸ ਨੂੰ ਨੀਜੀ ਟਾਰਗੇਟ ਕਰ ਲੋ ਕਿਸੇ ਦੇ ਸਮੇਟ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਸ ਵੀਡੀਓਸ ਤੁਸੀਂ ਸਰਪ੍ਰੇਲਟ ਕਰ ਲੋ ਤੁਸੀਂ ਤੇ ਅੱਜ ਦੇ ਜਰਦਾਹਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅਲਰੀ ਪੀਸੀ ਐਸੇ ਬੁੱਧ ਜਰਖੀ ਹੈ ਕਿ ਜਿਹੜੀ ਬਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਬੇਰੇ ਪੱਲਾ ਹੋ ਐਕਸ ਵਾਈ ਐਕਸ ਦੀਗੇ ਉਹਨਾਂ ਦੀ ਫੋਟੋ ਨੂੰ ਇਹਦੇ ਕਰਕੇ ਮੇਨਾਂ ਜੋੜ ਕੇ ਠੀਕੇ ਦੇ ਉਸਾਸ ਵਿੱਚ ਕੀਤਾ ਜਾ ਰਹੇ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤੋਂ ਜਿੱਥੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨਾਂ ਨੂੰ ਇਹੋ ਖਬਰ ਮੱਚੇ ਤੇ ਉਹਤੇ ਕੀ ਵੀ ਦੀ ਹੋਗੀ ਉਹਦਾ ਕੀ ਕਸੂਰ ਹੈ ਜਦੋਂ ਡਾਈਰ ਲਾਈਨ ਤੁਸੀਂ ਬਰਨਾਲਾ ਲੋਕ ਤੁਸੀਂ ਮੇਰੇ ਸੁਨੇਹਾ ਲਾਉ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਹਾਂ ਕਿਉਂ ਤੁਸੀਂ ਇੰਨੀ ਚਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਵਾ ਪੈਣਾ ਤੇ ਇਹਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੁਣਾ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਨੇ ਕਿ ਚਾਰੀ ਚ ਤੇਰਾ ਕੋਈ ਵਿਚਾਰ ਜਿ ਰੱਖਿਆ ਤੇ ਬਿਲਕੁਲ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਤੇ ਜਰੂਰ ਚੰਗੋ ਹੋ ਚੰਗੋ ਸਾਬਤ ਹੋਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਵੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸਾਡੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮਤਿਦਰ ਇਹ ਕਿ ਕਿ ਉਹਨੇ ਜਾਣ ਕੇ ਪ੍ਰਯਤਨ ਕੀਤਾ ਗਿਆ ਸਾਰਾ ਜੋ ਵੀ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਬਿਤਣ ਤੋਂ ਬਾਅਦ ਵਿੱਚ ਜਦ ਬਚਾਅ ਦਾ ਕਰਾਇਆ ਜਦੋਂ ਜਿੰਨਾ ਹਸਪੀਟਲ ਸਾਡੇ ਲੋਕ ਮੈਂ 10 ਮਾਰਕੀ ਰਿਕੁਐਸਟ ਕੰਪਲੀਟ ਚਲ ਗਈ ਹੈ ਜੀ ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈ ਸਰਪੂਰਵਰਨ ਦਾ ਵਿਸ਼ਵਾਸ ਹੈਗਾ ਪਰ ਮੋਦਲ ਵੀ ਓ ਕਿਤੇ ਨਾ ਕਿਤੇ ਪਹੁੰਚਣ ਦੀ ਤਾਂ ਜ਼ਰੂਰ ਹੈ ਆਪਣੇ ਪਾਈ ਨਹੀਂ ਕਿਤੇ ਹਾਂ ਜਿਸ ਦੇ ਬਾਈ ਨੇਮ ਕੀ ਜਿਦਾਈ ਦੇ ਬਾਈ ਕਿਹਨੇ ਕਿਹਦਾ ਨਾਮ ਲਿਆ ਕਿਹਨੇ ਦੇ ਖਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾਮ ਨਹੀਂ ਲਿਆ ਮੈਂ ਜਦ ਕੰਪਲੀਟ ਜਦ ਪਰਫੈਕਟ ਨਹੀਂ ਕਰਦੇ ਪੁਲਿਸ ਜੀ ਤੁਸੀਂ ਕੰਪਲੇਨਟ ਕਰਦੇ ਬਾਈ ਨੇਮ ਹੋਈ ਜੀ ਕਿਹਦੇ ਉਹ ਜੀ ਚਲੇ ਦੇਖੋ ਠੀਕ ਹੋ ਗਿਆ ਕੇ ਜੀ ਨੀ ਕਿਹਨੋਂ ਆ ਪੁਲਿਸ ਦਰਸਾਤ ਇਹ ਪਹੁੰਚ ਸਕਦਾ ਵੀ ਜਾਣ ਤੁਹਾਡੇ ਕੋਲ ਪਹੁੰਚ ਮੋਣੀ ਜਾਂ ਤੁਹਾਡੇ ਪਤਨੀ ਕੋਲ ਪਹੁੰਚ ਹੋਣੀ ਹਾਂ ਇਹ ਲੀਕ ਕਿਥੋਂ ਹੋਈ ਆ ਮਨ ਗਿਆ ਮਟਵਾ ਸੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਜੀ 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 ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀ ਹੈ ਉਹ ਚੀਜ਼ਾਂ ਹੋ ਗਈਆਂ ਨਹੀਂ ਨਹੀਂ ਮੈਂ ਸਮਝ ਰਿਹਾ ਸਰ ਤੁਸੀਂ ਕਹਿੰਦੇ ਕਿ ਐਡਿਟ ਹੈਗੀਆਂ ਕਿਹੜੇ ਟੂਲਸ ਵਗੈਰਾ ਲੇਕਿਨ ਇੱਕ ਨਰ ਹੈ ਤੁਸੀਂ ਕਹਿ ਰਹੇ ਕਿ 10 ਸਾਲ ਪੁਰਾਣੀਆਂ ਫੋਟੋ ਹਾਂ ਜੀ ਇਹ ਪੋਸਿਬਲ ਨਹੀਂ ਮੇਰੇ ਐਕਸਰਵਾਈਸ ਦੀ ਸੀ ਕਿ ਤੁਹਾਨੂੰ ਨੋਟੀਫਾਈ ਕੀਤਾ ਹੋਵੇ ਮੈਂ ਕਹ ਰਿਹਾ ਹਾਂ ਕਿ ਡਿਵੋਰਸ ਕਿਉਂ ਹੋਇਆ ਸੀਗਾ ਤੁਹਾਡਾ ਚਲੋ ਤਾਂ ਦੇਖੋ ਸਰ ਆਪਾਂ ਉਹਦੇ ਗੱਲਣਾ ਚਲੀ ਜਾਣਾ ਕੰਮ ਸਾਡੇ ਕਿਰਪਾ ਨਾਲ ਇਹਨਾਂ ਨਾਲ ਗੱਲ ਕਰਾਂਗੇ ਕੱਲ ਅੱਡਾ ਇਸ ਕੋਈ ਐਸਾ ਕੋਈ ਇੰਪੋਰਟੈਂਟ ਟੌਪੀਕ ਬਾਰੇ ਜ਼ਿਕਰ ਨਹੀਂ ਹੋਇਆ ਤੁਸੀਂ ਇੱਕ ਵਾਰੀ ਦੱਸ ਦਿਓ ਵੀ ਡਿਵੋਰਸ ਜਦੋਂ ਤੁਸੀਂ ਕੋਸਲ ਪਹੁੰਚ ਰਹੇ ਹੋ ਤਾਂ ਕੋਈ ਹੱਥ ਨਹੀਂ ਆ ਰਿਹਾ ਤੇ ਮੈਨੂੰ ਪੈਸਾ ਉਹ ਗੱਲ ਉਹ ਬਸ ਉਹ ਤਾਂ ਮਾਣੇ ਜਾਂਦੇ ਤਾਂ ਕੋਈ ਕਿਤੇ ਕੀ ਤੁਸੀਂ ਬਿਲਕੁਲ ਹੀ ਸ਼ਾਇਦ ਪੀਸ ਜੀ ਇੱਕ ਐਕਸੈਪ ਤੁਸੀਂ ਇਹ ਗੱਲ ਕੱਲ ਵੀ ਨਹੀਂ ਨਹੀਂ ਆ ਵੀ ਇਹ ਐ ਫੋਟੋ ਵਸਦਾ ਹੈ ਕਦੇ ਜੀ ਬਟ ਉਹ ਇੱਕ ਤੁਸੀਂ ਕਹਿੰਦੇ ਫੋਟੋ ਪੁਰਾਣੀ ਹੈ ਅਸਲ ਤੋਂ ਪੁਰਾਣੀ ਜੀ ਉਹਨਾਂ ਨੇ ਵਿਕਰਮਜੀਤਿਆ ਨੇ ਅਲਸੋਰਿਕ ਲਿਏ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਜ਼ ਪਲੇਸ ਲੇ ਯੂ ਨੋ ਆਲੋ ਜੀ ਜੀ ਲੇ ਹਸਬੰਡ ਬਾਈਸ ਸਲਫੀ ਵੀ ਲੈ ਸੰਗੀ ਕਰਨ ਕਿਉਂਕਿ AI ਦਾ ਬਹੁਤ ਗਲਤ ਹੀ ਹੈਗਾ ਦੋਸਤੋ ਉਹ ਸਭ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦੀ ਵੀਡੀਓ ਵੀ ਹੈਗੀ ਹੈ ਪਤਾ ਲੇ ਉਹਨਾਂ ਤੋਂ ਹੋ ਗਿਆ ਜੇ ਕਹਿੰਦੇ ਹੈ ਕਿ ਉਹ ਪਿਆਰੇ ਇੱਕ ਦੱਸੋ ਕੱਲ 7 ਵਜੇ ਅੱਜ ਦੇ ਲੇਟੇ ਕਿ ਉਹ ਆਕ ਬਨੇ ਪਾਸ ਟਵਿੱਟਰ ਤੇ ਕੋਈ ਅਸ਼ੋਕ ਲੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ پوسਟ ਪਾਈ ਹੈ ਵੀਡੀਓ ਤੇ ਫੋਟੋਸ ਉਹ ਹੋਰ ਮੈਥੋਂ ਬਾਅਦ ਇਹ ਸਰਕੂਲੇਟ ਹੋਈ ਹੈ ਵਿਕਰਮ ਕੁਸ਼ਿਆ ਨੇ ਉਹ ਆਫੀਸ ਤੋਂ ਤਾਂ ਆਪਣੇ ਅੰਦਰ ਪਾਰਚਾ ਰਿਹਾ ਸੀ ਉਹ ਉਹ ਇਨ ਬੈਕ ਗਾਇਆ ਸ਼ੋਕ ਨਾਮਕ ਇੱਕ ਜੋ ਬਣਾ ਰਿਹਾ ਮੇਰਾ ਨਾਮ ਉਹ ਉਹ ਸਾਡੇ ਕੀ ਕਹਿੰਦੇ ਵਿਚਾਰਕੁੱਚ ਜਦੋਂ 2016 17 ਦੀ ਲਕਸ਼ੀ ਪਾਰਟੀ ਬੁਰਾ ਦਰ ਹਾਂ ਦੱਸੋ ਦੈਟਸ ਰਾਈਟ ਇਹ ਇਹ ਸਟਾਰਟ ਟੂ ਡੈਮੇਜ ਯੂ ਦੈਟ ਆ ਡੋਟ ਨੋ ਹਾਉ ਦ ਪ੍ਰੋਸੈਸ ਸਟਾਰਟਡ ਬਟ ਉਹ ਵੀ ਪਰ ਦਸੰਬਰ ਕੋ 16 17 ਸਾਡੇ ਲਕਸ਼ੀ ਰਜ਼ਰ ਇਨ ਬੈਕ ਗਾਇਆ ਆਲਸੋ ਹੀ ਹੈ ਸਟਾਰਟਡ ਦਿਸ ਨਾ ਵੀ ਉਹ ਕ ਉਹ تیسਿੰਦੇ ਕੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪਾਂ ਅਸੀਂ ਕਾਹਦੇ ਲੜਾਈ ਲੜ ਰਹੇ ਆਪਾਂ ਦੱਸੋ ਬਣਾ ਸੁਨੇਹਾ ਉਹਨਾਂ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆ ਕੰਮ ਕਰਦੇ ਨੇ ਇਹ ਹੈ ਇੱਕ ਲਾਂਤਨੀ ਸਿੱਖ ਤਰੁਤ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨਾ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਇਸ ਸਿੱਤੀ ਆ ਪਹਿਲਾ ਦੀ ਆਪਾਂ ਉਹਨਾਂ ਦੇ ਇੰਤਰ ਨੂੰ ਇਦਾਂ ਰੋਲੀ ਆ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਆ ਸੀ ਆਪਾਂ ਸਾਡੇ ਦੌਰ ਲਈ ਹੋਈ ਸੀ ਆਸਾਂ ਕਾਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹ ਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮ ਐਲ ਏ ਸਬੰਤਰਿਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤਾਂ ਵਾਦਰ ਮੁਜੂਦ ਦੇ ਫਰਸਟ ਆਪਲਾ ਤੋੜੇ ਸਿਰ ਲਕਿਉ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਜਿੱਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਉਹ ਕਟਗਲ ਕਰੀ ਦੀਏ ਉਹ ਨਾ ਤੋੜ ਕੇ ਅਸੀ ਗੱਲ ਕਰੀ ਦੀਆ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰਹੀ ਕੰਮਾ ਕਰਉ ਰਹਿ ਗਏ ਕਿਸ ਨੂੰ ਨਿੱਜੀ ਟਾਰਗੇਟ ਕਰ ਲੋ ਕਿਸੇ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਰਨਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋਮਾ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜੜੀ ਬਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਬੇਰੇ ਪੱਲਾ ਹੋ ਐਕਸ ਵਾਈ ਐਕਸ ਦੀ ਉਹਨਾਂ ਦੀ ਫੋਟੋ ਨੂੰ ਐ ਦੇਰ ਤੱਕ ਮਿਲਣਾ ਜੋੜ ਕੇ ਸੀ ਕਿ ਕਿਦੇ ਸਫਲ ਕੀਤਾ ਜਾ ਰਿਹਾ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਜਿੱਥੇ ਵੀ ਹੋएगी ਸੁਖਸਾਦ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਬੀਤੀ ਹੋ ਗਈ ਉਹਦਾ ਕੀ قصور ਉਸ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਉਹ ਕੋਸ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੇ ਦਾ ਕੀ قصور ਉਸ ਕਿਉ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਬਾਵਾ ਪੈਣਾ ਧੀਆਂ ਨੂੰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚ ਤੇ ਰੱਬ ਦੀ ਵਿਚਾਰੀ ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸੌਰੀ ਸਾਫ਼ ਦਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਰੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸ਼ਰ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮੈਂ ਇਹ ਤਾਂ ਇੱਕ ਦਿੱਤੋ ਉਹਨੇ ਜਾਣ ਕੇ ਪ੍ਰੇਰਿਤ ਤੇ ਕੀਤਾ ਗਿਆ ਸਾਰਾ ਕੋ ਜੋੜ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਮਿੱਤਨ ਤੋਂ ਬਾਅਦ ਵਿੱਚ ਇਹ ਪਰਚਾ ਦਰਜ ਕਰਾਇਆ ਜਾਂ ਜਿੰਨਾ ਤੋਂ ਹਸਪਤਾਲ ਸਾਡੇ ਵੱਲੋਂ ਮੈਂ 10 ਵਜੇ ਕੀ ਰਿਕੁਐਸਟ ਕੰਪਲੀਟ ਚਲ ਗਈ ਹੈਗੀ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਕਿ ਉਹ ਜਦੋਂ ਵੀ ਓਕੀ ਤੱਕ ਹੀ ਤੇ ਪਹੁੰਚਣ ਕੀ ਤਾਂ ਜ਼ਰੂਰ ਆਵਾਂਗੇ ਜਿੱਥੇ ਫਾਈਨਲ ਜਿੱਥੇ ਆ ਹਰ ਜਿਸ ਤੇ ਬਾਈ ਨੇਮ ਕੀ ਜੀ ਬਾਈ ਨੇਮ ਕਿਹੜੇ ਅਲਾਵਾ ਕਿਹਨੇ ਦੇ ਖਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਦਾ ਨਾਮ ਨਹੀਂ ਲਿਆ ਮੈਂ ਨਹੀਂ ਜਦ ਕੰਪਲੀਟ ਜਦ ਕੰਪਲੀਟ ਹੋ ਜਾਵੇ ਪਾਈ ਨੇਮ ਹੋ ਰਹੀ ਹੈ ਨਿਕਰਮ ਜੀ ਠੀਕ ਜੀ ਦੇਖੋ ਠੀਕ ਹੋ ਗਿਆ ਜੀ ਨਹੀਂ ਕਿਹਨੋਂ ਆ ਇਹ ਡੋਲਪੋਲਿਸ ਦਰਸਾਤ ਇਹ ਪਤਾ ਹੋ ਸਕਦਾ ਵੀ ਜਾਣ ਤੁਹਾਡੇ ਫੋਨ ਚ ਪਹੁੰਚ ਰਹੀ ਹੈ ਤੁਹਾਡੇ ਪਤਨੀ ਕੋਲ ਪਹੁੰਚ ਰਹੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਮਾਨੀਆ ਮਟਵਾ ਚਲੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀ ਹੈਗੀ ਹੈ ਜੀ ਇਹ ਐਡੀ ਐਨੀ ਟੈਕਨੋਸ ਕਿਉਂ ਆ ਗਿਆ ਨਾ ਐਡੀ ਹੋ ਜਾਏ ਹਾਂ ਜੇ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੀ ਹੋ ਸਕਦੇ ਉਹ ਚੀਜ਼ਾਂ ਹੋ ਗਈਆਂ ਦੇ ਵੀ ਮਸਲ ਦੇ ਕਿੰਨੇ ਸੀ ਕਿ ਕਿਹੜੇ ਐਡਟ ਆ ਗਿਆ 50 ਐਡਟ ਉਲਫ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪਹਿਲਾਂ ਦਾ ਫੋਟੋ ਹਾਂਜੀ ਇਹ ਪੋਸਿਬਿਲਟੀ ਨਹੀਂ ਮੇਰੀ 125 ਸੀ ਸੀ ਇਹ ਤੋਂ ਆਲੂ ਮੋਡੀਫਾਈ ਕੀਤਾ ਉਹ ਮੈਂ ਕਹਿ ਰਿਹਾ ਹਾਂ ਬਹੁਤ ਸਾਰ ਡਿਵੋਰਸ ਵੀ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹ ਗੱਲਾਂ ਚਲੀ ਜਾਂਦਾ ਹੋ ਗਿਆ ਜੀ ਸਾਹਿਬ ਜੀ ਕਿਉਂ ਕਹਿੰਦਾ ਨਾਲ ਨਾਲ ਇਹ ਕਿਹਦਾ ਤੁਹਾਨੂੰ ਅੱਜ ਵੀ ਯਾਦ ਨਹੀਂ ਆਇਆ ਤੁਹਾਡੇ ਬਾਰੇ ਜ਼ਿਕਰ ਨਹੀਂ ਹੋਇਆ ਤੁਸੀਂ ਇਹ ਕੀ ਕਰਦੇ ਹੋ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਨੇ डिवोर्स uh, uh, तो मेरा मैं कहूंगा कि दैट्स वेरी वेरी पर्सनल टू बी जल्दी क्वेश्चन पूछ रहे हो तो थोड़ा कोई हट है कि कोई बात है साहब कल उस पर्सनल तक पहुंच जाए एक तरह कंप्लेंट किथे की थी तू सी फिर प्लीज जी एक सेक तू सी एक कल भी लिखी है भी ये टू पर्सनल एडिटर बट ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ 10 ਸਾਲ ਪੁਰਾਣੀ ਹੈ ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰੀ ਕਹਿੰਿਆ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਇਸ ਵਟ ਦੇ ਇਸ ਪਲੇਨ ਯੂ ਨਾ ਮੈਂ ਉਹਨਾਂ ਨੇ ਜੀ ਜੀ ਉਹਨਾਂ ਦਾ ਕਹਿੰਦੇ ਹੈ ਹਸਬੰਡ ਬਾਈ ਸੈਲਫੀ ਨੂੰ ਲੈ ਸਹੀ ਕਹਿੰਦੇ ਇਹ ਆਈ ਦਾ ਬਹੁਤ ਗਲਤ ਕੀ ਹੈਗਾ ਦੱਸੋ ਸਰ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲ ਵੀਡੀਓ ਜਲ ਵੀਡੀਓ ਵੀ ਹੈਗੀ ਹੈ ਦਾ ਵੀ ਉਹਨਾਂ ਕੋਲ ਹੋਈ ਵੀ ਜੇ ਕਹਿੰਦੇ ਹੈਗੇ ਉਹ ਕਹਿ ਰਹੇ ਇੱਕ ਦੱਸੋ ਕੱਲ 7 ਵਜੇ ਅੱਜ 8 ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਉਹਨੂੰ ਫੋਟੋਸ ਜੀ ਉਹ ਹੋਰ ਮੈਸੇਜ ਤੋਂ ਬਾਅਦ ਹੀ ਸਰਕੂਲੇਟ ਹੋਈ ਹੈ ਕਿਕਰਮ ਕੁਛਿਆ ਨੇ ਉਹਨੂੰ ਆਫੀਸ ਤੋਂ ਆਪਣੇ ਅਫਸਰ ਨੇ ਉਹ ਹੀ ਉਹ ਹੀ ਬੈਕ ਗਿਆ ਅਸ਼ੋਕ ਨੰਗ ਲਿਆ ਚੋਬ ਨੰਗ ਲਿਆ ਬਿਲਨਾ ਨਾਮ ਉਹ ਉਹ ਸਾਡੇ ਕੀ ਕਹਿੰਦੇ ਰੋਸ਼ਾਨਪੁਰ ਚ ਜਦੋਂ 2116 17 ਦੀ ਲਖਸ਼ੀ ਪਾਰਟੀ ਬਣ ਰੋ ਦਰ ਹਾਂ ਦੱਸੋ ਦੈਟਸ ਵਾਈਟ ਹੀ ਹੀ ਸਟਾਰਟ